ਪਟਵਾਰੀ ਉਹ ਈ آندے ای۔
نال لیاؤ رس۔
ہاں وی۔
ویکھن والے سارے درشکاں نوں میرے ولوں۔
ایہہ آ میری چھوٹی بھوا دا منڈا۔ ایہہ آ میرے چھوٹے چاچے دا منڈا۔
بھوگ لگیا ای آ۔ ایہہ آ میری دوجے نمبر والی بھوا دا منڈا۔
ایہہ میری دوجے نمبر والی بھوا دا منڈا۔
پٹواری صاحب۔
ایہہ آ ساڈا گھر۔ ایہہ کھڑے اپنے سند۔ ایہہ ساڈا پنڈ والا گھر اے۔ ٹھنڈ بہت اے۔
اندر وی، ایتھے اندر کھلوتا سند، اوہ ویکھ کنے۔
اچھا جی۔ اوہ سند بڑے کھلوتے ای ساڈے۔ ایہہ ساڈا جٹ زمینداراں والا سودا۔ آ اوئی، اوہ جاندے ای۔ اوئی۔ ایہہ اپنا بیلر والی مشین اے، بیلر والی مشین ساڈے گھر۔ ساڈا کم توڑیاں دی پنڈاں بنھن دا کم اے۔
جھونا۔
اوہ جاندا ای۔ چار ٹریکٹر ساڈے گھر۔ پٹواری، کریے قائم فیر؟ کریے قائم ماسا کہ نہیں اے؟
نہیں۔
ہیں؟
ٹھیک اے۔
نہیں، نہیں، دس دے ماڑی جیہی گل۔ دس دے بھین۔ جا پانی بھر کے لیا گلاس۔ اوہ جاندے ای۔ اوہ جاندے ای۔ اوہ جاندے ای۔ اوہ جاندے ای۔ لؤ وی، ایہہ اسیں فریم دے وچ تن بھائی۔
تن بھائی اکو جیہے۔
اکو جیہے۔ ٹھیک آ۔ آہ وی تھاں ساڈی ایدھر نوں، ایتھے گھر پاؤنا اسیں۔
تن بھائی تنے مچھاں والے، باقی سارے روڈے بھوڈے ای۔
باقی سب روڈے۔
آئیاں نہیں کسے۔
باقی آئیاں نہیں کسے۔ آہ چھڈیا پیا، آہ ویکھ اٹاں لائیاں وچ۔
ایہہ کسے نے لیا گوانڈھیاں نے۔
نہیں، ایہہ جگہ اپنی کسے دی؟
نہیں، نہیں، ایہہ لاگے۔
اپنی تے اوہ آ، ہاں۔
اپنی تاں اوہ ساری آ، اوہ پرلے۔
نہیں، اپنی کاکے، اپنی پرلی۔
اپنی۔ آہ گیٹ جاندا۔
کہ اسیں اپنا جو ਮਰਨ ਦਾ ਸਮਾਂ ਹੈ، ਉਹ ਪਹਿਲਾਂ ਲਿਖਾ ਕੇ ਫੇਰ ਹੀ ਸੰਸਾਰ ਤੇ ਆਉਂਦੇ ਹਾਂ। ਗੁਰੂ ਮਹਾਰਾਜ ਉਸ ਸਮੇਂ ਮੁਤਾਬਕ ਜੋ ਸਾਨੂੰ ਇਸ ਸੰਸਾਰ ਤੋਂ ਲੈ ਜਾਂਦਾ ਹੈ। ਸੋ ਮਾਤਾ ਜੀ ਆਪਣੀ ਸਵਾਸਾਂ ਨੂੰ ਇਸ ਸੰਸਾਰ ਤੇ ਖਰਚਦੇ ਹੋਏ ਪਿਛਲੇ ਦਿਨੀਂ ਜੋ ਇਸ ਸੰਸਾਰ ਤੋਂ ਚਲੇ ਗਏ ਸਨ, ਉਹਨਾਂ ਦੀ ਰੂਹ ਦੀ ਕਲਿਆਣਤਾ ਵਾਸਤੇ ਗੁਰਮੁਖ ਪਰਿਵਾਰ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹਨਾਂ ਦੇ ਮੁਬਾਰਕ ਚਰਨ ਆਪਣੇ ਗ੍ਰਹਿ ਵਿਖੇ ਪਵਾ ਕਰਕੇ ਸ੍ਰੀ ਅਖੰਡ ਪਾਠ ਸਾਹਿਬ।
ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ। ਆ ਭੂਆ ਵਾਲਿਆ, ਆ ਈ ਸੱਜੇ ਈ, ਇਹ ਸਾਡਾ ਘਰ। ਆ ਵੀ ਥਾਂ ਆਪਣੀ ਆ, ਉਹ ਪਿੱਛੇ ਵੀ ਥਾਂ ਆਪਣੀ ਆ। ਥਾਂ ਈ ਥਾਂ ਮੱਲੀ ਫਿਰਦੇ ਮੁੰਡੇ, ਕਹਿੰਦੇ ਸ਼ਹਿਰ ਥਾਂ ਥੋੜ੍ਹੀ ਜਿਹੀ, ਤੇ ਇੱਥੇ ਭੈਣ ਚੋ ਥਾਂ ਈ ਥਾਂ ਮੱਲੀ ਫਿਰਦੇ ਆ। ਮੈਂ ਚਾਚੇ ਨੂੰ ਕਿਹਾ, ਮੈਂ ਦੱਸ ਕਿਸੇ ਦੀ ਮੱਲਣੀ ਹੋਰ, ਉਹ ਵੀ ਮੱਲ ਦਾਂਗੇ।
ਥੋੜ੍ਹਾ ਜਿਹਾ ਤੇਜ਼ ਆ।
ਕਿਵੇਂ? ਬਣੀ ਗੱਲ? ਸਾਲਾ ਮੇਰਾ ਸੈੱਟ ਹੋ ਗਿਆ ਹੁਣ, ਸਾਲਾ ਬੈਬਤਾ ਕਰੀ ਜਾਂਦਾ। ਨਹੀਂ, ਕਿਵੇਂ, ਰਿਜ਼ਲਟ ਕਿਵੇਂ?
Result okay. ਨਹੀਂ, ਉਹਦੇ ਨਾਲ ਤਾਂ ਓਕੇ ਚੀਜ਼।
ਮੈਂ ਤੈਨੂੰ ਕੀ ਕਿਹਾ?
ਮੇਰੇ ਵੱਲ ਨਾ ਵਿਖਾ ਭਰਾਵਾ, ਸਾਰੇ ਪਿੰਡ ਨੇ ਵੇਖਣੀ ਆ। ਮੇਰੀ ਤੋਂ ਮਤਲਬ ਹੈਗਾ।
ਨਾ ਦੇਖ, ਇਹ 'ਚ ਕੋਈ ਮਿਲਾਵਟ।
ਇਹਨੂੰ ਟੂੰ ਕਰਦੀ, ਟੂੰ।
ਕੋਈ ਟੂੰ ਨਹੀਂ ਹੋਣਾ ਵੀਰੇ।
ਨਾ ਇਹ 'ਚ ਮਿਲਾਵਟ, ਨਾ ਇਹ 'ਚ ਕੁਛ।
ਸਿੱਧਾ ਇਹ ਚੀਰੇ ਵਾਲਾ ਕੰਮ।
ਹਾਂ। ਬਿਨਾਂ ਚੀਰੇ ਵਾਲਾ।
ਅੱਛਾ, ਬਿਨਾਂ ਚੀਰੇ ਵਾਲਾ।
ਇਹ ਬਿਨਾਂ ਚੀਰੇ ਵਾਲਾ।
ਡੋਡਾ ਛਣ ਛਣ ਕਰਦਾ ਈ।
ਸਨ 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 ਸਨ। ਮੈਂ ਤੈਨੂੰ ਕੀ ਕਿਹਾ ਸੀ? ਫੀਮ ਤੋਂ ਉੱਪਰ ਆ ਕਿ ਨਹੀਂ ਕੰਮ? ਸਾਲਿਆ ਹੱਸੀ ਜਾਨਾ ਭੈਣ। ਮੈਂ ਚੇਚਾ ਤੈਨੂੰ ਖਵਾਇਆ, ਅਕਸਰ ਮੇਰੇ ਮਗਰ ਮਗਰ ਫਿਰਨ ਡਿਆ ਸੀ।
ਅਸੀਂ ਵੀ ਖਵਾਇਆ, ਤੈਨੂੰ ਵੀ ਖਵਾਇਆ, ਉਹਨਾਂ ਨੂੰ ਨਹੀਂ, ਕੰਮ ਉਹਨਾਂ ਨੂੰ ਨਹੀਂ ਖਵਾਇਆ। ਉਹ ਬੋਲੇ ਈ ਨਹੀਂ ਜੱਜ ਆਏ।
ਉਹ ਤਾਂ ਗੋਡੇ ਘੁੱਟਣ ਡਏ ਆ, ਮੈਂ ਕਿਹਾ ਨਹੀਂ, ਹੈ ਨਹੀਂ ਕੁਛ। ਕਹਿੰਦਾ ਕਿੰਨਾ ਟਾਈਮ ਲੱਗਣਾ? ਮੈਂ ਕਿਹਾ ਉੱਪਰ ਬਾਬੇ ਕੋਲ ਜਾ ਕੇ ਬਹਿ ਜਾਓ, ਏਦਾਂ ਟਾਈਮ ਲੱਗਣਾ। ਹੈ ਵੀ?
ਸਾਡਾ ਤਾਂ ਲੰਘੀ ਜਾਂਦਾ।
ਉਹ ਜਾਂਦੇ ਈ।
ਸੱਜੇ ਕਰਦੇ ਮੇਨ ਰੋਡ
ਸੱਜੇ ਕਰਦੇ ਮੇਨ ਰੋਡ ਤੇ ਚੜ੍ਹ ਜੀਂ। ਡੇਰਾ ਸਾਹਿਬ ਜਾਣਾ ਈ। ਹੈਂ, ਇੱਧਰਲੇ ਪਾਸੇ ਹੋਵੋ ਤੁਸੀਂ, ਇੱਧਰਲੇ ਪਾਸੇ।
ਸੱਜੇ ਕਰਦੇ ਮੇਨ ਰੋਡ ਤੇ ਚੜ੍ਹ
ਸਰਦਾਰ ਦਾ ਐਵੇਂ MLA ਜਿੱਤਿਆ ਹੁੰਦਾ ਸੀਟ ਕੋਈ।
ਘਰੇ ਆ ਕੇ ਜਿਹੜਾ ਡਰੈਸ ਚੇਂਜ ਹੋਇਆ।
ਜਦੇ ਈ, ਜਦੇ ਈ, ਜਦੇ ਈ ਅਸਲੀ ਰੂਪ ਚ ਆਇਆ।
ਡੱਬੀ ਵਾਲਾ ਪਰਨਾ ਰੱਖ ਲੋ ਕੋਲ ਈ। ਇਹ ਡਰਾਈਵਰ ਆ ਜੀ, ਮਾਲਕ।
ਮਾਲਕ।
ਛੇ ਸੱਤ ਗੱਡੀਆਂ ਦੇ ਮਾਲਕ।
ਸੇਠ, ਸੇਠ, ਸੇਠ।
ਯਾਰ ਮੈਂ ਕੈਸ਼ੀਅਰ।
ਕੌਣ, ਮੈਂ?
ਮੈਂ ਸੋਨੂੰ ਲੈ ਕੇ ਆਇਆ ਹੋਣਾ ਵਾ। ਤੈਨੂੰ ਚਾ ਖੰਡ ਖਵਾ ਦਾਂਗੇ।
ਕਹਿੰਦਾ ਕੈਸ਼ੀਅਰ।
ਆਹੋ, ਕਹਿਣ ਡਏ ਮੈਨੂੰ ਨਾ ਕਰ ਦੋ ਮੈਂ।
ਇਹ ਪਤਾ ਕੀ ਕਰਦਾ ਵੀਰੇ, ਇਹ ਪਤਾ ਕੀ ਕਰਦਾ?
ਤੇਰੇ ਕੋਲ ਆ, ਤੂੰ ਕਹਿਣਾ ਸੀਗਾ।
ਵੀਰੇ, ਇਹ ਪਤਾ ਕੀ ਕਰਦਾ? ਰਾਤ ਨੂੰ ਨਾ 10 ਕੁ ਵਜੇ।
ਓ ਨਾ ਭਰਾਵਾ, ਨਾ ਓਏ।
ਚੱਲ ਮੈਂ ਬੰਦ ਕਰਕੇ। ਓ ਜਾਂਦੇ ਈ। ਡੇਰਾ ਸਾਹਿਬ।
ਜਲੇਬੀਆਂ ਲੈ ਲਈਆਂ?
ਡੇਰਾ।
ਘਰ ਜਾ ਕੇ ਲੂਣ ਲਾ ਕੇ ਖਾਣੀਆਂ ਜਲੇਬੀਆਂ।
ਹਾਂ।
ਲੂਣ ਲਾ ਕੇ ਖਾਣੀ। ਵੀਰੇ, ਤੁਹਾਡਾ ਬਹੁਤ ਧੰਨਵਾਦ ਸਾਰਿਆਂ।
ਪੱਕਾ ਨਾ ਹੋ ਜੀਂ ਕਿਤੇ, ਡੰਗ ਤੇ ਨਾ ਹੋ ਜੀਂ ਕਿਤੇ, ਮੁੜ ਕੇ ਲੁਧਿਆਣੇ ਫੋਨ ਕਰੇਂ।
ਭਾਈ, ਲੁਧਿਆਣੇ ਛੇਤੀ ਗੇੜਾ ਮਾਰ ਲੈਣਾ।
ਨਹੀਂ, ਅੱਜ ਕਿਵੇਂ ਪ੍ਰੋਗਰਾਮ ਕਿਵੇਂ ਰਿਹਾ ਅੱਜ?
ਪ੍ਰੋਗਰਾਮ ਪੂਰਾ ਯੰਗੋ ਕੰਮ ਅੱਜ।
ਅੱਜ ਪੂਰਾ ਹੋਈ ਜਾਂਦੇ ਕੰਮ।
ਹੋਈ ਜਾਂਦੇ ਈ। ਅੱਛਾ। ਸੱਜੇ ਕਰਦੇ ਈ, ਸੱਜੇ ਚੜ੍ਹ ਜੀਂ।
ਹਾਂ।
ਮੇਰੇ ਹਿਸਾਬ ਨਾਲ ਸਵੇਰੇ ਲੱਤਾਂ ਟੁੱਟਣੀਆਂ ਹੁਣ, ਸਵੇਰੇ ਫੇਰਾ ਮਾਰਨਾ ਪੈਣਾ ਲੁਧਿਆਣੇ ਦਾ।
ਆ ਵੀਰ ਮੇਰੇ, ਤੇ ਮੇਰਾ ਕਾਹਤੋਂ ਲਾਉਣਾ?
ਨੂਰ, ਤੇਰਾ ਲਾਉਣੇ ਬਾਅਦ ਚ, 5 ਮਿੰਟ ਖੜ੍ਹ ਜਾ।
2 ਮਿੰਟ ਲਾ ਦੋ ਯਾਰ, ਐਂਡਰਾਇਡ ਵਾਲਾ ਖੋਲ ਦੋ। ਨਹੀਂ।
ਓ ਯਾਰ, ਮੇਰਾ
ਚੱਲ ਰਹਿਣ ਦੇ, ਮੇਰਾ ਰਹਿਣ ਦੇ, ਮੇਰਾ ਰਹਿਣ ਦੇ, ਮੇਰਾ ਰਹਿਣ ਦੇ।
کنا ٹائم ہو گیا تہانوں؟
ہوئی جاندا ای۔
7 وج گئے؟
6:30 ہو گئے ای۔
تے فیر؟
چنگا فیر، سندھو۔
جلیبیاں آؤن لگیاں، لے کے جا۔
ہوئی جاندا ای۔
ہوئی جاندے۔
ممی، اک کم کریو ماڑا جیہا۔ آہ بوتل نا دھو کے بھر کے لیائیں صابن نال۔ ٹھیک آ امی؟
5 منٹ یار توں۔
جلیبیاں دا منڈا جلیبیاں دا، ہاں۔
بند ہو گیا وا۔
ہوئی جاندا ای کم۔
کم اوکے رپورٹ آ۔ وڈیاں دا ہتھ سر تے کہندے۔
نہیں، ساڈا تاں ہتھ ہیگا ای آ۔
آہ پھڑ، اک ای لگنا اوتھے یار، کتے لیڈ ہور آ یار۔
ویرے میری آہو لگنا اک ای آ نور۔
آہ پھڑ آ لا۔ آہ لے۔
راہ نہیں لگنا چارجر نوں۔
ایہنوں دوجی لیڈ لا۔
ایتھے رکھ دے بس ایہنوں۔
جیتی ویر۔
ہاں جی۔
دو پیا دے ایدھر۔
اونی کو کلپ پائیں جنی کو جینوئن جیہی لگے۔
میں کہندا ساری پینی آ۔
ہور تے توں میری توہمت لائی۔
No edit, no edit, no edit.
سویرے گھگی لما پایا ولاگ ویکھ کے۔
دھون تے گوڈا لایا ہویا ایہدی تے۔
اوہنے سعودی توں فون کرنا ایہنوں، بھین چود نوں گھروں کڈھو۔
نہیں، نہیں، ساریاں نوں رسپیکٹ آ۔ اسیں کچھ نہیں کھاندے پیندے، شدھ ویشنو بندے۔
آ، اوہ جاندے ای۔ بس۔ جدوں پے گیا ولاگ پتا اودوں لگنا۔
چلدی ساڈی۔
اسیں سدائی آ گا۔
آ بھوا، بھوا، ممی ایدھر آ تینوں۔
اوہ جاندے ای۔ ایہہ چوہی ساڈی۔
ایہناں دا چینل ودھ توں ودھ سبسکرائب کرو۔
ਓਏ کر گل۔
ایہہ میرا بھرا آ۔
ایہہ آ میرے بھوا دی کڑی۔ کاٹو۔
Guys, bye.
چلو، دھیان نال میرا بھرا۔
چل ٹھیک آ، اوکے۔ اسیں گیڑا ماری لدھیانے۔
اوہ جلیبیاں تاں آ لین دے ہجے۔
او رکو، پانی آ لو۔
پانی بوتل آنی اے ساڈی اے۔
پانی بوتل ممی نوں لین۔
نہیں، تسیں آؤنا تے دسیو جلدی۔
ہاں، ہاں، پہلاں دساں گے۔
آئی مطلب ٹریکٹر کیہڑا کیہڑا کھڑا اپنے کول، دس دے پہلاں۔
میں کہیا آوے کچھ ماڑا جیہا۔ سارے ہیگے اپنے۔
آہ کیہڑی کمپنی دا؟ چائنا کمپنی دا ٹریکٹر اے۔
باہروں امپورٹ کرایا USA۔
USA توں امپورٹ کرایا سی۔